ਸਤਿ ਸ਼੍ਰੀ ਅਕਾਲ ਜੀ, baaz TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਪੰਜਾਬ ਸਰਕਾਰ ਹੋਵੇ ਜਾਂ ਜ਼ਿਲ੍ਹਾ ਪ੍ਰਸ਼ਾਸਨ, ਹਮੇਸ਼ਾ ਹੀ ਸਹਾਇਕ ਧੰਦਿਆਂ ਨੂੰ ਪਹਿਲ ਦਿੰਦੇ ਨੇ ਤੇ ਦੇਣੀ ਵੀ ਚਾਹੀਦੀ ਹੈ। ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਇੱਕ ਸਮਾਰਟ ਸਾਫਟਵੇਅਰ ਤਿਆਰ ਕੀਤਾ ਹੈ। ਆਪਣੀ ਆਵਾਜ਼ ਦੇ ਨਾਲ ਉਸਨੇ ਆਪਣੇ ਘਰ ਦੇ ਪੱਖੇ, ਏਸੀ, ਬਲਬ ਤੱਕ ਕੰਟਰੋਲ ਕੀਤੇ ਹੋਏ।
ਮੋਟਰ ਔਨ ਕਰੋ।
ठीक है।
ਕੰਪਿਊਟਰ, ਮੋਟਰ ਆਫ ਕਰ ਦਿਓ।
ठीक है।
ਕਿਵੇਂ ਸਾਫਟਵੇਅਰ ਤਿਆਰ ਕੀਤਾ, ਕਿਵੇਂ ਮਨ 'ਚ ਪਲਾਨ ਆਇਆ ਉਸ ਵੀਰ ਦੇ, ਗੱਲਬਾਤ ਕਰਦੇ ਹਾਂ। ਵੀਰ ਜੀ, ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੀ ਨਾਮ ਹੈ ਜੀ ਤੁਹਾਡਾ ਜੀ?
ਮਨਪ੍ਰੀਤ ਸਿੰਘ ਹੈ ਮੇਰਾ ਨਾਮ ਜੀ।
ਮਨਪ੍ਰੀਤ ਜੀ। ਮਨਪ੍ਰੀਤ ਜੀ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਤੇ ਕਿਵੇਂ ਮਨ 'ਚ ਖਿਆਲ ਆਇਆ ਵੀ ਆਹ ਸਾਫਟਵੇਅਰ ਤਿਆਰ ਕਰਨਾ?
ਵੇਖੋ ਜੀ, ਮੇਰਾ ਸਾਫਟਵੇਅਰ ਦਾ ਕੰਮ ਹੈ, ਮੈਂ ਸਾਫਟਵੇਅਰ ਡਿਵੈਲਪਮੈਂਟ ਦਾ ਹੀ ਕੰਮ ਕਰਦਾ ਤੇ ਤਕਰੀਬਨ 8-10 ਸਾਲ ਤੋਂ ਇਸੇ ਬਿਜ਼ਨਸ 'ਚ ਹਾਂ ਅਸੀਂ। ਔਰ ਜਿਵੇਂ ਤੁਸੀਂ ਕਿਹਾ ਕਿ ਇਹਦੇ ਵੱਲ ਕਿਸ ਤਰ੍ਹਾਂ ਸਾਡਾ ਖਿਆਲ ਆਇਆ, ਸੋ ਜ਼ਰੂਰਤ ਜਿਹੜੀ ਲੋੜ ਕਾਢ ਦੀ ਮਾਂ ਆ। ਸਾਨੂੰ ਜ਼ਰੂਰਤ ਮਹਿਸੂਸ ਹੋਈ ਕਿ ਕੁਛ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ ਕਿ ਜਿਹੜੀ ਟੈਕਨੋਲੋਜੀ ਆ ਉਹਨੂੰ ਆਪਾਂ ਆਪਣੀ ਲਾਈਫ ਦੇ ਰੋਜ਼ਮੱਰਾ ਦੇ ਜਿਹੜੇ ਕੰਮ ਆ, ਜਿੱਦਾਂ ਸੁੱਚ ਔਨ ਆਫ ਕਰਨਾ, ਵਾਰ-ਵਾਰ ਪੱਖੇ ਬੰਦ ਕਰਨਾ, ਲਾਈਟਾਂ ਬੰਦ ਕਰਨਾ।
ਕਈ ਜੀ ਝਿੜਕਾਂ ਪੈ ਗਈਆਂ ਵੀ ਬੰਦ ਕੀਤਾ ਈ, ਬਿੱਲ ਆਉਂਦੇ ਈ।
ਕਈ ਵਾਰੀ ਬਿਲਕੁਲ ਜੀ, ਔਰ ਪਾਣੀ ਵਾਲੀ ਮੋਟਰ ਦਾ ਤੇ ਹਮੇਸ਼ਾ ਪੰਗਾ ਰਹਿੰਦਾ ਹੀ ਰਹਿੰਦਾ। ਕਈ ਘਰਾਂ ਦੇ ਵਿੱਚ ਮੈਂ ਵੇਖਿਆ, ਪਾਣੀ ਵਾਲੀ ਮੋਟਰ ਚਾਲੂ ਕਰਕੇ ਆਮ ਹੀ ਲੋਕ ਭੁੱਲ ਜਾਂਦੇ ਆ, ਕਿਉਂਕਿ ਟੈਂਕੀ ਉਸੇ ਵੇਲੇ ਭਰਨੀ ਨਹੀਂ ਆ, ਔਰ ਤੁਸੀਂ ਕਿਤੇ ਬਿਜ਼ੀ ਹੋ ਗਏ, ਪਤਾ ਹੀ ਉਦੋਂ ਲੱਗਦਾ ਜਦੋਂ ਗੁਆਂਢੀ ਆਵਾਜ਼ ਦਿੰਦੇ ਆ ਕਿ ਤੁਸੀਂ ਆਪਣੀ ਮੋਟਰ ਬੰਦ ਕਰੋ, ਕਿਉਂ ਵੇਸਟ ਕਰਨ ਡਏ ਜੇ। ਫਿਰ ਸੋ ਤੁਹਾਡੀ ਗੱਲ ਸਹੀ ਆ ਕਿ ਘਰਾਂ ਦੇ ਵਿੱਚ ਝਿੜਕਾਂ ਦਾ ਮਾਹੌਲ ਇਸੇ ਤਰ੍ਹਾਂ ਹੀ ਬਣਦਾ। ਤੇ ਇਹ ਪਾਣੀ ਵਾਲੀ ਮੋਟਰ ਵੀ ਔਰ ਏਸੀ ਵੀ, ਤੁਹਾਡਾ ਬਾਥਰੂਮ 'ਚ ਲੱਗਾ ਗੀਜ਼ਰ ਵੀ, ਜਿਹੜਾ ਇਹ ਸਮਾਰਟ ਪ੍ਰੋਜੈਕਟ ਕੰਟਰੋਲ ਕਰਦਾ। ਸਾਡਾ ਜਿਹੜਾ ਬੇਸ ਹੀ ਇਹ ਸੋਚ ਸੀ ਕਿ ਸਾਫਟਵੇਅਰ ਦਾ ਜਾਂ ਜਿਹੜੀ ਇਹ ਚੀਜ਼ ਸਮਾਰਟ ਆ, ਜਿਹੜੀ ਇਹਨੂੰ ਆਪਾਂ ਸਮਾਰਟ ਵਰਡ ਆ, ਆਮ ਅੱਜ ਕੱਲ੍ਹ ਜਿਹੜੀਆਂ ਚੀਜ਼ਾਂ ਆਉਂਦੀਆਂ, smart AC, smart fridge, smart TV, ਉਹ ਤਾਂ ਚਲੋ ਕੰਪਨੀਆਂ ਨੇ ਸਮਾਰਟ ਬਣਾ ਕੇ ਭੇਜ ਤੇ। ਉਹ ਤਾਂ ਜਿਹੜਾ ਬੰਦਾ ਅੱਜ ਖਰੀਦ ਰਿਹਾ ਉਹਦੇ ਲਈ ਸਮਾਰਟ ਆ। ਜਿਹਨੇ ਅੱਜ ਤੋਂ 2 ਸਾਲ ਪਹਿਲਾਂ ਖਰੀਦ ਲਿਆ ਏਸੀ, ਉਹ ਵਿਚਾਰਾ ਕੀ ਕਰੂ ਹੁਣ? ਏਸੀ ਵੇਚ ਕੇ ਨਵਾਂ ਲਿਆ ਕੇ ਆਊਗਾ ਜਾਂ ਉਹ ਗੀਜ਼ਰ ਨੂੰ ਵੇਚ ਕੇ ਨਵਾਂ ਲਿਆਊਗਾ? ਸੋ ਇਹ ਸਾਰੀਆਂ ਚੀਜ਼ਾਂ ਨਵੀਆਂ ਲਿਆਉਣ ਦੀ ਲੋੜ ਨਹੀਂ ਆ। ਤੁਸੀਂ ਬਸ ਥੋੜ੍ਹੀ ਕੋਸਟ ਵਿੱਚ ਐਡ ਕਰਕੇ ਆਪਣੇ ਸਾਰੇ ਘਰ ਨੂੰ ਸਮਾਰਟ ਕਰ ਸਕਦੇ ਹੋ। ਪੁਰਾਣਾ 100 ਵਾਟ ਦਾ ਬਲਬ ਵੀ ਇਸੇ ਸਮਾਰਟ ਸਪੀਕਰ ਜਾਂ ਸਮਾਰਟ ਸਾਫਟਵੇਅਰ ਦੇ ਰਾਹੀਂ ਅਸੀਂ ਉਹਨੂੰ ਔਨ ਆਫ ਕਰ ਸਕਦੇ ਹਾਂ। ਤੁਹਾਡੇ ਘਰ ਦੇ ਵਿੱਚ LED bulb ਲੱਗੇ ਆ, ਪੱਖੇ ਲੱਗੇ ਆ ਪੁਰਾਣੇ, ਭਾਵੇਂ ਦਾਦਾ ਜੀ ਦੇ ਜ਼ਮਾਨੇ ਦਾ ਪੱਖਾ ਲੱਗਾ, ਉਹ ਵੀ ਤੁਹਾਡੀ ਆਵਾਜ਼ ਨਾਲ ਕੰਟਰੋਲ ਹੋਏਗਾ ਔਰ ਉਹ ਵੀ ਔਨ ਆਫ ਹੋਏਗਾ।
ਸਮਾਰਟਫੋਨ ਨੂੰ ਅਸੀਂ ਵਰਤਦੇ ਹਾਂ ਸਿਰਫ ਗੇਮਾਂ ਖੇਡਣ ਵਾਸਤੇ, ਫੋਨ ਕਰਨ ਵਾਸਤੇ, ਪਰ ਤੁਸੀਂ ਸਮਾਰਟਫੋਨ ਨੂੰ ਕੰਮ ਤੇ ਲਾਇਆ ਹੋਇਆ।
ਬਿਲਕੁਲ ਜੀ, ਸਮਾਰਟਫੋਨ, ਸਮਾਰਟ ਡਿਵਾਈਸਾਂ ਦਾ ਅਸਲ 'ਚ ਤੇ ਕੰਮ ਸਾਡੀ ਜ਼ਿੰਦਗੀ ਨੂੰ ਸੌਖਿਆਂ ਕਰਨਾ ਹੀ। ਪਰ ਹੁਣ ਵੇਖੋ, ਆਪਾਂ ਅੱਜ 1.5 ਲੱਖ ਦਾ ਫੋਨ ਫੜ ਕੇ ਉਹ 'ਚ ਜੇ ਫੇਸਬੁੱਕ, ਇੰਸਟਾਗ੍ਰਾਮ ਹੀ ਚਲਾਉਣੀ ਹੈ ਤੇ ਫਿਰ ਤੇ ਉਹ ਆਪਣੀ ਵਰਤੋਂ ਦੇ ਵਿੱਚ ਤਾਂ ਨਹੀਂ ਆ ਰਹੀ ਉਹਦੀ ਸਮਾਰਟਨੈਸ।
ਹਾਂ, ਉਹ ਤਾਂ 20,000 ਦੇ ਫੋਨ ਦੇ ਵਿੱਚ ਵੀ ਚੱਲਦੀ ਹੈ। ਬਟ ਇਹ ਹੈ ਕਿ ਜਿੰਨਾ ਇਹਦੇ ਵਿੱਚ ਫੋਨ ਦੀ, ਜੇ ਮੈਂ ਕਹਾਂ ਤਾਂ ਫੋਨ ਦੀ ਕੋਸਟ ਮੈਟਰ ਨਹੀਂ ਕਰੂਗੀ। ਤੁਸੀਂ ਜਿੱਦਾਂ ਕਿਹਾ 20,000 ਦਾ ਫੋਨ, ਤੁਹਾਡੇ ਕੋਲ 20,000, 10,000 ਵਾਲਾ ਫੋਨ ਵੀ ਹੈਗਾ, ਉਹ 'ਚ ਵੀ ਇਹ ਸੋਫਟਵੇਅਰ ਵਰਕ ਕਰੂਗਾ।
ਉਹਦੇ ਵੀ ਕੰਮ ਵਰਕ ਕਰੇਗਾ।
ਉਹਦੇ 'ਚ ਵੀ ਸੇਮ ਉਸੇ ਸਪੀਡ 'ਚ ਹੀ ਵਰਕ ਕਰੂ ਜਿੱਦਾਂ ਤੁਸੀਂ ਲੱਖ ਰੁਪਏ ਦੇ ਫੋਨ 'ਚ ਵਰਕ ਕਰਾ।
ਮੈਂ ਤੁਹਾਡੀ ਗੱਲ ਟੋਕਾਂਗਾ, ਇਹ ਜ਼ਰੂਰੀ ਨਹੀਂ ਗਾ ਵੀ ਸੋਫਟਵੇਅਰ ਇਸ ਨੂੰ ਪਵਾਉਣ ਵਾਸਤੇ ਕੋਈ ਲੱਖ ਡੇਢ ਲੱਖ ਦਾ ਫੋਨ ਹੋਵੇ।
ਬਿਲਕੁਲ ਨਹੀਂ ਜੀ।
10,000 ਦਾ ਫੋਨ ਹੋਵੇ, ਉਹ 'ਚ ਵੀ ਕੰਮ ਕਰੇਗਾ।
ਬਿਲਕੁਲ, ਤੁਹਾਡੇ ਕੋਲ ਬਸ ਕੋਈ ਇਸ ਤਰ੍ਹਾਂ ਦਾ ਫੋਨ ਹੋਣਾ ਚਾਹੀਦਾ ਜਿਹੜਾ ਇੰਟਰਨੈਟ ਨਾਲ ਜੁੜਿਆ ਰਹਿ ਸਕਦਾ ਹੋਵੇ ਅਤੇ ਜਿਹਦੇ 'ਚ ਸੋਫਟਵੇਅਰ ਪੈ ਸਕਦੇ ਹੋਣ, ਬਸ ਇੰਨਾ ਹੀ ਬਸ ਕਾਫੀ ਹੈ। ਔਰ ਤੁਹਾਡਾ ਫੋਨ ਜਿੱਥੇ ਹੋਏਗਾ, ਤੁਹਾਡੇ ਘਰ ਦਾ ਕੰਟਰੋਲ ਤੁਹਾਡੇ ਕੋਲ ਹੈ। ਤੁਸੀਂ ਇੱਥੋਂ ਇੰਡੀਆ ਨੂੰ ਛੱਡ ਕੇ ਕਿਸੇ ਹੋਰ ਦੇਸ਼ 'ਚ ਵੀ ਚੱਲ ਜਾਓਗੇ, ਤਾਂ ਵੀ ਤੁਸੀਂ ਆਪਣੇ ਘਰ ਦੀਆਂ ਲਾਈਟਾਂ ਨੂੰ ਬੰਦ ਜਾਂ ਚਾਲੂ ਕਰ ਸਕਦੇ ਜੀ।
ਮਤਲਬ ਅਸੀਂ ਵਿਦੇਸ਼ ਜਾ ਕੇ ਵੀ ਆਪਦੇ ਘਰ ਦੀ ਲਾਈਟ ਨੂੰ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਜੀ, ਅਸੀਂ ਪਿੱਛੇ ਜਿਹੇ ਟੂਰ 'ਤੇ ਗਏ ਸਾਂ ਘੁੰਮਣ ਫਿਰਨ ਲਈ, ਔਰ ਉੱਥੋਂ ਅਸੀਂ ਕੈਮਰਾ 'ਤੇ ਚਲੋ ਵੇਖ ਹੀ ਰਹੇ ਹਾਂ ਆਪਣੇ ਘਰ ਦੇ ਲਈ ਵੀ ਕੌਣ ਆ ਰਿਹਾ, ਕੌਣ ਜਾ ਰਿਹਾ, ਔਰ ਰੋਜ਼ ਸ਼ਾਮ ਨੂੰ ਅਸੀਂ ਆਪਣੀ ਮਰਜ਼ੀ ਨਾਲ ਲਾਈਟਾਂ ਔਨ ਆਫ ਵੀ ਕਰ ਦਿੰਦੇ ਹਾਂ।
ਆਂਢ ਗੁਆਂਢ ਪਤਾ ਲੱਗ ਜਾਂਦਾ ਵੀ ਘਰੇ ਕੋਈ ਹੈਗਾ,
ਬਿਲਕੁਲ ਜੀ, ਕੁਛ ਹੱਦ ਤੱਕ ਇਸ ਤਰ੍ਹਾਂ ਵੀ ਹੁੰਦਾ।
ਵੀ ਅੰਦਰ ਨਾ ਵੜੋ, ਅਸੀਂ ਬੈਠੇ ਅੰਦਰ ਹੈਗੇ ਅਸੀਂ।
ਬਿਲਕੁਲ ਜੀ ਬਿਲਕੁਲ। ਵੇਖੋ, ਲਾਈਟਾਂ ਬੰਦ ਰਹਿਣਾ ਵੀ ਜਿਹੜਾ ਵਾ ਚੋਰ ਉਚੱਕਿਆਂ ਨੂੰ ਦਾਵਤ ਦੇਣ ਦਾ ਕੰਮ ਹੈ। ਸੋ ਘਰ ਦੇ ਵਿੱਚ ਲਾਈਟ ਜਗਦੀ ਹੋਣਾ ਔਰ ਉਸ ਟਾਈਮ ਬੰਦ ਹੋਣਾ ਜਿਸ ਟਾਈਮ ਲੋਕ ਸੱਚੀ ਮੁੱਚੀ ਬੰਦ ਕਰਦੇ ਆ, ਉਹ ਆਮ ਲੋਕਾਂ ਨੂੰ ਇਹ ਦਿਖਾਉਂਦਾ ਵੀ ਘਰ 'ਚ ਕੋਈ ਹੈ। ਇਸ ਤੋਂ ਇਲਾਵਾ ਸਿਕਿਉਰਿਟੀ ਸਿਸਟਮ ਇੱਥੇ ਹੀ ਕਾਫੀ ਨਹੀਂ ਕਿ ਤੁਸੀਂ ਚਲੋ ਵੇਖ ਕੇ ਲਾਈਟ ਬੰਦ ਕਰਤੀ। ਸਿਕਿਉਰਿਟੀ ਸਿਸਟਮ ਦੇ ਸਾਡੇ ਕੋਲ ਇਹ ਵੀ ਇਸ਼ੂ, ਮਤਲਬ ਫੀਚਰ ਹੈਗਾ ਵਾ ਕਿ ਤੁਸੀਂ ਘਰ ਦੇ ਗੇਟ ਨੂੰ ਜੇ ਮੰਨ ਲਓ ਉੱਤੇ ਗਰਿੱਲ ਨਹੀਂ ਲੱਗੀ, ਤੁਹਾਡੀਆਂ ਦੀਵਾਰਾਂ ਛੋਟੀਆਂ ਨੇ, ਬਾਊਂਡਰੀ ਵਾਲ ਛੋਟੀ ਆ, ਤੁਹਾਨੂੰ ਲੱਗਦਾ ਘਰ ਕੋਈ ਕੰਧ ਟੱਪ ਕੇ ਆ ਜਾਊਗਾ, ਉਹਦੇ ਲਈ ਅਸੀਂ ਸਮਾਰਟ ਸਿਕਿਉਰਿਟੀ ਫੀਚਰ ਦਿੰਦੇ ਹਾਂ। ਤੁਹਾਡੀ ਕੰਧ ਨੂੰ ਕੋਈ ਟੱਚ ਵੀ ਕਰੂਗਾ, ਤੁਸੀਂ ਉਸੇ ਵੇਲੇ ਤੁਹਾਡੇ ਕੋਲ ਬੈਲ ਵੱਜ ਜਾਣੀ। ਤੁਸੀਂ ਘਰੋਂ ਬਾਹਰ ਜੇ ਫੋਨ 'ਤੇ ਬੈਲ ਵੱਜੂਗੀ, ਤੁਸੀਂ ਘਰ 'ਚ ਜੇ ਤੁਹਾਡੇ ਘਰ 'ਚ ਬੈਲ ਵੱਜੂਗੀ, ਔਰ ਤੁਸੀਂ ਉਸੇ ਵੇਲੇ ਕੈਮਰਾ ਵੇਖ ਸਕਦੇ ਜੇ ਕੌਣ ਆ ਕੰਧ ਟੱਪਣ ਦੀ ਕੋਸ਼ਿਸ਼ ਕਰ ਰਿਹਾ, ਔਰ ਤੁਸੀਂ ਕੰਧ ਟੱਪਣ ਤੋਂ ਪਹਿਲਾਂ ਹੀ ਉਹਨੂੰ ਰੋਕ ਸਕਦੇ ਜੇ, ਰੌਲਾ ਪਾ ਸਕਦੇ।
ਮਤਲਬ ਕੈਮਰੇ ਅਸੀਂ ਆਮ ਘਰਾਂ 'ਚ ਲਾ ਤਾਂ ਲੈਂਦੇ ਹਾਂ, ਪਰ ਸਾਰਾ ਦਿਨ ਕੈਮਰੇ ਦੇਖਦੇ ਨਹੀਂ। ਜ਼ਰੂਰੀ ਟਾਈਮ 10-15 ਮਿੰਟ ਲਾਓ ਯਾਰ, ਵੇਖੋ ਕੋਈ ਗੜਬੜੀ ਕੋਈ ਹੋਰ ਤਾਂ ਨਹੀਂ। ਤਾਂ ਉਹਨੂੰ ਤੁਸੀਂ ਜਿਸ ਤਰ੍ਹਾਂ ਕੋਈ ਕੰਧ ਟੱਪ ਰਿਹਾ ਤਾਂ ਉਹਦਾ ਅਲਾਰਮ ਵੱਜੇਗਾ।
ਅਲਾਰਮ ਵੱਜ ਜਾਏਗਾ। ਹੁਣ ਵੇਖੋ, ਤੁਹਾਨੂੰ 24 ਘੰਟੇ ਕੈਮਰੇ ਵੇਖਣ ਦੀ ਲੋੜ ਨਹੀਂ। ਕੈਮਰੇ ਬੇਸ਼ੱਕ ਅੱਜ ਕੱਲ੍ਹ ਔਨਲਾਈਨ ਆ, ਤੁਸੀਂ ਘਰ 'ਚੋਂ ਕਿਤੇ ਵੀ ਹੋਵੋ ਤੁਸੀਂ ਵੇਖ ਸਕਦੇ ਜੇ, ਪਰ ਤੁਹਾਨੂੰ ਲੱਗਦਾ ਕਿ ਅਸੀਂ ਸਾਰਾ ਦਿਨ ਕੈਮਰਾ ਹੀ ਵੇਖੀ ਜਾਵਾਂਗੇ? ਜਦੋਂ ਅਸੀਂ ਕੈਮਰਾ ਵੇਖਣੋਂ ਹਟਿਆ, ਹੋ ਸਕਦਾ ਉਸੇ ਟਾਈਮ ਚੋਰ ਆਣ ਕੇ ਕੰਧ ਟੱਪ ਕੇ ਤੁਹਾਡੇ ਸ਼ੀਸ਼ੇ ਤੋੜ ਕੇ, ਬਾਰੀਆਂ ਤੋੜ ਕੇ ਚੋਰੀ ਕਰ ਲਵੇ। ਸੋ ਇਹਦਾ ਫਾਇਦਾ ਵਾ ਕਿ ਤੁਸੀਂ ਕੈਮਰੇ ਨਾਲ ਸਿਰਫ ਸ਼ਕਲ ਵੇਖ ਸਕਦੇ, ਪਰ ਰੋਕਣ ਲਈ ਤੁਹਾਨੂੰ ਉਹ ਚੋਰ ਦੇ ਚੋਰੀ ਕਰਨ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਚੋਰੀ ਕਰਨ ਆ ਗਿਆ। ਸੋ ਸਮਾਰਟ ਸਿਕਿਉਰਿਟੀ ਜਿਹੜਾ ਫੀਚਰ ਆ, ਉਹ ਤੁਹਾਡੇ ਘਰ ਦੇ ਵਿੱਚ ਇੱਕ ਗਾਰਡ ਦੀ ਤਰ੍ਹਾਂ ਕੰਮ ਕਰਦਾ, ਸਿਕਿਉਰਿਟੀ ਗਾਰਡ ਦੀ ਤਰ੍ਹਾਂ। ਕੋਈ ਬੰਦਾ ਤੁਹਾਡੇ ਗੇਟ ਨੂੰ ਟੱਪਣ ਦੀ ਕੋਸ਼ਿਸ਼ ਕਰਦਾ, ਕੰਧ ਨੂੰ ਟੱਪਣ ਦੀ ਕੋਸ਼ਿਸ਼ ਕਰਦਾ, ਤੁਹਾਡੇ ਫੋਨ 'ਚ, ਤੁਹਾਡੇ ਘਰ 'ਚ ਬੈਲ ਵੱਜੂਗੀ, ਤੁਸੀਂ ਉਸੇ ਅਕੋਰਡਿੰਗ ਐਕਸ਼ਨ ਲੈ ਸਕਦੇ ਜੀ।
ਮਨਪ੍ਰੀਤ ਭਾਜੀ, ਗੱਲ ਕੀਤੀ ਜਾਵੇ ਜੇ ਤੁਸੀਂ ਸੋਫਟਵੇਅਰ ਤਿਆਰ ਕੀਤਾ, ਅਗਰ ਕਿਸੇ ਨੇ ਲਗਾਉਣਾ ਹੋਵੇ ਤਾਂ ਕਿੰਨੀ ਕੁ ਲਾਗਤ ਆ ਤੇ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ ਤੁਹਾਡੇ ਨਾਲ?
ਅਸੀਂ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਵਗੈਰਾ ਵਧੀਆ ਜਿਹੜੀ ਡਿਵੈਲਪ ਏਰੀਆ ਹੈਗੇ ਨੇ, ਉੱਥੋਂ ਦੇ ਲੋਕ ਇਸ ਚੀਜ਼ ਨੂੰ ਕਾਫੀ ਪਸੰਦ ਕਰਦੇ। ਅਸੀਂ ਕਾਫੀ ਜਗ੍ਹਾ ਦੇ ਵਿੱਚ ਇਹ ਸੋਫਟਵੇਅਰ ਜਿਹੜੇ ਇੰਸਟਾਲ ਕੀਤੇ ਹੋਏ ਆ। ਸੋ ਅਗਰ ਕਿਸੇ ਨੇ ਲਗਾਉਣਾ ਹੋਵੇ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦੀ ਕੋਸਟ ਜਿਹੜੀ ਆ ਮਿਨੀਮਮ ਘੱਟ ਤੋਂ ਘੱਟ ਜਿਹੜੀ ਆ 8-10 ਹਜ਼ਾਰ ਦੇ ਆਸ-ਪਾਸ ਹੁੰਦੀ ਆ ਮਿਨੀਮਮ ਜਿਹੜੀ ਆ, ਔਰ ਵੱਧ ਜਿੰਨੀ ਮਰਜ਼ੀ ਹੋ ਸਕਦੀ, ਕਿਉਂਕਿ ਉਹ ਏਰੀਆ ਦੇ ਉੱਤੇ ਡਿਪੈਂਡ ਆ। ਕਿਸੇ ਦੇ ਘਰ 'ਚ ਦੋ ਕਮਰੇ ਆ, ਕਿਸੇ ਦੇ ਘਰ 'ਚ ਚਾਰ ਕਮਰੇ ਆ। ਹੋ ਸਕਦਾ ਕੋਈ ਆਪਣੇ ਘਰ 'ਚ ਇੱਕ ਕਮਰੇ ਨੂੰ ਸਮਾਰਟ ਕਰਨਾ ਚਾਹੁੰਦਾ ਹੋਵੇ ਜਾਂ ਹੋ ਸਕਦਾ ਕੋਈ ਬੰਦਾ ਆਪਣੀ ਪੂਰੀ ਕੋਠੀ ਨੂੰ ਸਮਾਰਟ ਕਰਨਾ ਚਾਹੁੰਦਾ ਹੋਵੇ। ਸੋ ਉਹਦੇ ਅਕੋਰਡਿੰਗ ਜਿਹੜਾ ਵਾ ਇਹਦੀ ਲਾਗਤ।
ਮਤਲਬ ਕਹਿ ਲਈਏ ਵੀ ਜਿੰਨਾ ਗੁੜ ਪਾਵਾਂਗੇ ਮਿੱਠਾ ਹੁੰਦਾ ਜਾਣਾ।
ਬਿਲਕੁਲ ਜੀ,
ਪੰਜਾਬੀਆਂ ਦੀ ਕਹਾਵਤ ਹੈ ਨਾ ਵੀ ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਣਾ ਯਾਰ।
ਬਿਲਕੁਲ ਜੀ, ਬਿਲਕੁਲ, ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਣਾ ਵਾ। ਅਤੇ ਬਾਕੀ ਇਸ ਤਰ੍ਹਾਂ ਵਾ ਕਿ ਜੇ ਇਹਨੂੰ ਆਪਾਂ ਇੰਸਟਾਲ ਕਰਾਉਂਦੇ ਹਾਂ ਤਾਂ ਇਹ ਗੁੜ ਸੱਚੀ ਮੁੱਚੀ ਮਿੱਠਾ ਵੀ ਲੱਗਦਾ ਕਿ ਤੁਸੀਂ ਇਮੈਜਿਨ ਕਰੋ, ਸਰਦੀਆਂ ਦੇ ਦਿਨ ਆ, ਤੁਸੀਂ ਰਜਾਈ 'ਚ ਬੈਠੇ ਜੇ, ਹੁਣ ਬਾਹਰੋਂ ਲਾਈਟਾਂ ਬੰਦ ਕਰਨ ਕੌਣ ਜਾਊਗਾ? ਤੁਸੀਂ ਆਵਾਜ਼ ਦਿਓ, ਲਾਈਟਾਂ ਬੰਦ ਹੋ ਜਾਣਗੀਆਂ।
ਇਸੇ ਚੱਕਰ 'ਚ ਮੀਆਂ ਬੀਵੀ ਲੜ ਪੈਂਦੇ ਆ, ਤੂੰ ਤੂੰ ਕਰਕੇ ਆ, ਉਹਨਾਂ ਤੂੰ ਕਰਕੇ ਆ।
ਬਿਲਕੁਲ ਜੀ, ਹੁੰਦਾ ਹੈ। ਬੱਚਿਆਂ ਨਾਲ ਇਹ ਚੀਜ਼ ਬਹੁਤ ਵਾਰੀ ਵਾਪਰਦੀ ਆ। ਉਹ ਰਾਤ ਨੂੰ ਉੱਠਦੇ ਆ, ਸਾਰੀਆਂ ਲਾਈਟਾਂ ਜਗਾਉਂਦੇ ਆ ਵਾਸ਼ਰੂਮ ਜਾਣ ਲਈ ਔਰ ਵਾਪਸ ਆਣ ਕੇ ਸੌ ਜਾਂਦੇ, ਲਾਈਟਾਂ ਜਗਦੀਆਂ ਛੱਡ ਜਾਂਦੇ। ਸੋ ਇਸ ਚੀਜ਼ ਦੇ ਲਈ ਵੀ ਫਾਇਦਾ ਹੁੰਦਾ ਵਾ। ਬੱਚਾ ਗਿਆ ਵਾ, ਬਾਥਰੂਮ ਦਾ ਦਰਵਾਜ਼ਾ ਖੋਲ੍ਹਿਆ ਵਾ, ਉਹਦੇ ਲਈ ਉਸ ਟਾਈਮ ਹੀ ਲਾਈਟ ਜਗੂਗੀ, ਆਟੋਮੈਟਿਕ ਜਗੂਗੀ, ਆਟੋਮੈਟਿਕ ਹੀ ਬੰਦ ਹੋ ਜਾਊਗੀ ਜਦੋਂ ਵਾਪਸ ਆਣ ਕੇ ਸੌਂ ਗਿਆ। ਕਿਸੇ ਨੂੰ ਉਹ ਲਾਈਟ ਬੰਦ ਕਰਨ ਦੀ ਜਾਣ ਦੀ ਲੋੜ ਨਹੀਂ, ਕਿਸੇ ਨੂੰ ਆਵਾਜ਼ ਦੇਣ ਦੀ ਵੀ ਲੋੜ ਨਹੀਂ। ਸਾਰਾ ਪਰਿਵਾਰ ਸੁੱਤਾ ਅਤੇ ਆਰਾਮ ਨਾਲ ਸੌਣਾ ਨਹੀਂ।
ਬਿਲਕੁਲ ਜੀ, ਮਨਪ੍ਰੀਤ ਭਾਈ ਵੱਲੋਂ ਇੱਕ ਸੌਫਟਵੇਅਰ ਤਿਆਰ ਕੀਤਾ ਗਿਆ, ਵਾਕਈ ਕਾਬਲੇ ਤਾਰੀਫ ਹੈ, ਕਿਉਂਕਿ ਤੁਸੀਂ ਅਕਸਰ ਹੀ ਬਾਹਰ ਵਿਦੇਸ਼ਾਂ ਦੇ ਵਿੱਚ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਹੋ ਤਾਂ ਘਰ ਦਾ ਧਿਆਨ ਜ਼ਰੂਰ ਰਹਿੰਦਾ ਹੈ ਵੀ ਯਾਰ ਕਿਤੇ ਲਾਈਟ ਨਾ ਜਗਦੀ ਰਹਿ ਗਈ ਹੋਵੇ। ਜੋ ਪੁਰਾਣੇ ਬਜ਼ੁਰਗ ਨੇ ਉਹ ਤਾਂ ਖਾਸ ਕਰਕੇ ਧਿਆਨ ਰੱਖਦੇ ਆ ਤੇ ਝਿੜਕਾਂ ਬੜੀਆਂ ਮਾਰਦੇ ਜੇ ਕਿਤੇ ਆਉਂਦੇ ਨੂੰ ਲਾਈਟ ਜਗਦੀ ਹੋਵੇ ਤਾਂ। ਝਿੜਕਾਂ ਤੋਂ ਬਚੋ, ਪਰਿਵਾਰ ਬਚਾਓ, ਘਰ ਨੂੰ ਸੇਫ ਕਰਨ ਵਾਸਤੇ ਸੌਫਟਵੇਅਰ ਨੂੰ ਵਰਤੋਂ ਜ਼ਰੂਰ ਕਰੋ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, Baaz TV, Tarn Taran.
TV on ਕਰੋ।
Okay.
Computer, TV off ਕਰ ਦਿਓ।
Okay.
B2 red colour,
Okay.
B2 blue colour,
Okay.
bright light.
रोशनी कर देती हूँ।
Computer, light on ਕਰੋ।
ठीक है।
ਕੰਪਿਊਟਰ, ਫੈਨ ਔਨ ਕਰੋ।
ठीक है।
ਕੰਪਿਊਟਰ, ਫੈਨ ਆਫ ਕਰ ਦਿਓ।
ठीक है।
ਕੰਪਿਊਟਰ, ਲਾਈਟ ਆਫ ਕਰ ਦਿਓ।
ठीक है।